ਜੈ ਮਾਂ ਗੰਗੇ, ਜੈ ਮਾਂ ਗੰਗੇ, ਜੈ ਮਾਂ ਗੰਗੇ, ਜੈ ਮਾਂ। ਨਵਾਂ ਸਾਲ ਚੜ੍ਹਿਆ, 2026 ਚੜ੍ਹਿਆ। ਇੰਗਲਿਸ਼ ਦੇਸੀ ਤਾਂ ਜਿਹੜਾ ਸਾਲ ਆ 19 ਮਾਰਚ ਨੂੰ ਆਵੇਗਾ, ਲੇਕਿਨ ਚਲੋ ਦੁਨੀਆ ਦੇ ਹਿਸਾਬ ਨਾਲ ਹੀ ਅਸੀਂ ਸਾਰਿਆਂ ਦੇ ਨਾਲ ਹੀ ਆ। ਨਵਾਂ ਸਾਲ ਮੁਬਾਰਕਬਾਦ ਹੋਵੇ। ਹੇ ਮਾਂ ਗੰਗਾ, ਸਾਡੇ ਪੰਜਾਬ ਵਿੱਚ ਸੁੱਖ ਸ਼ਾਂਤੀ ਰੱਖੀਂ, ਸਾਡੇ ਪੰਜਾਬ ਨੂੰ ਤਰੱਕੀ ਬਖਸ਼ੀਂ। ਸਾਡੇ ਪੰਜਾਬ ਵਿੱਚ ਜਿਹੜੇ ਦੇਸ਼ ਵਿਰੋਧੀ ਲੋਕ ਨੇ, ਉਹਨਾਂ ਨੂੰ ਇੱਥੇ ਹੀ ਸਮਾ ਲਾ। ਜਿਹੜੇ ਰੋਜ਼ ਆਏ ਦਿਨ ਬੁੱਧੀ ਖਰਾਬ ਹੋਈ ਆ ਸਾਡੇ ਪੰਜਾਬ ਦੇ ਲੋਕਾਂ ਦੀ, ਜਿਹੜੇ ਗੈਂਗਸਟਰ ਨੇ ਜਾਂ ਖਾਲਿਸਤਾਨੀ ਜਾਂ ਕੋਈ ਹੋਰ ਲੋਕ ਨੇ, ਜਿਹੜੇ ਰੋਜ਼ ਸਾਡੇ ਪੰਜਾਬ ਨੂੰ ਬਦਨਾਮ ਕਰਨ ਲੱਗੇ ਹੋਏ ਨੇ। ਹੇ ਮਾਂ, ਸੁੱਖ ਸ਼ਾਂਤੀ ਰੱਖੀਂ ਸਾਡੇ ਪੰਜਾਬ ਵਿੱਚ, ਸਾਡੇ ਭਾਰਤ ਵਿੱਚ ਸੁੱਖ ਸ਼ਾਂਤੀ ਰੱਖੀਂ, ਸਾਡੇ ਲੋਕਾਂ ਦੇ ਕੰਮਕਾਰ ਚਲਾਓ, ਸਾਡੇ ਤੇ ਮਿਹਰ ਭਰਿਆ ਹੱਥ ਰੱਖੋ। ਹੇ ਮਾਂ ਗੰਗਾ, ਹੇ ਮਾਂ ਗੰਗਾ, ਤੰਦਰੁਸਤੀਆਂ ਦਿਓ ਸਾਰੇ ਭਾਰਤ ਵਿੱਚ, ਸਾਰੇ ਪੰਜਾਬ ਨੂੰ ਤੰਦਰੁਸਤੀਆਂ ਦਿਓ, ਖੁਸ਼ੀਆਂ ਖੇੜੇ ਨਾਲ ਵਧੇ ਫੁੱਲੇ ਪੰਜਾਬ। ਸੋਨੇ ਦੀ ਚਿੜੀਆ ਸੀ, ਸੋਨੇ ਦੀ ਚਿੜੀਆ ਦੁਬਾਰਾ ਫੇਰ ਬਣਾ ਦਿਓ। ਹੇ ਮਾਂ ਗੰਗੇ, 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 ਕਿਰਪਾ ਕਰੋ ਹੇ ਮਾਂ। ਹੇ ਭਗਵਾਨ ਭੋਲੇਨਾਥ ਜੀ, ਹੇ ਗੰਗਾ ਮਈਆ, ਸਭ ਤੇ ਖੁਸ਼ੀਆਂ ਬਖਸ਼ੋ, ਸਭ ਦੇ ਘਰਾਂ ਦੁੱਖ ਦਰਦ ਦੂਰ ਕਰੋ, ਕਾਟੋ ਕਲੇਸ਼ ਸੰਕਟ ਜੋ ਵੀ ਜ਼ਿੰਦਗੀ ਦੀਆਂ ਆਧੀਆਂ ਪੁਆਧੀਆਂ ਦੂਰ ਕਰੋ, ਖੁਸ਼ੀਆਂ ਬਖਸ਼ੋ।